ਪੰਜਾਬ ਅੰਦਰ ਪਰਾਲੀ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਸੰਪੂਰਨ ਐਗਰੀਵੈਂਚਰ ਤੋਂ ਸੰਜੀਵ ਨਾਗਪਾਲ ਜੀ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ, ਜਿਸ ਵੱਲੋਂ ਪਰਾਲੀ ਅਤੇ ਗੋਬਰ ਨੂੰ ਮਿਕਸ ਕਰਕੇ FOM ਬਣਾਈ ਗਈ, ਜਿਸ ਨਾਲ ਕਿਸਾਨਾਂ ਨੂੰ ਪਰਾਲੀ ਦੀ ਸਮੱਸਿਆ ਤੋਂ ਰਾਹਤ ਤਾਂ ਮਿਲ ਰਹੀ ਹੈ, ਕਿਸਾਨਾਂ ਦੀ ਧਰਤੀ ਦੀ ਉਪਜਾਊ ਸ਼ਕਤੀ ਵੀ ਵੱਧ ਰਹੀ ਹੈ। ਝੋਨਾ ਹੋਵੇ, ਕਣਕ ਹੋਵੇ, ਫਲ ਫਰੂਟ ਹੋਵਣ, ਹਰੇਕ ਥਾਂ 'ਤੇ ਇਹ ਖਾਦ ਪਾਈ ਜਾਣ ਲੱਗ ਪਈ ਹੈ ਅਤੇ ਇਹ ਖਾਦ ਦੇ ਨਤੀਜੇ ਚੰਗੇ ਆਉਣ ਲੱਗੇ ਹਨ। ਜਿੱਥੇ ਕਿਸਾਨ ਪਹਿਲਾਂ ਮਹਿੰਗੀਆਂ ਰਸਾਇਣਿਕ ਖਾਦਾਂ ਪਾਉਂਦੇ ਸੀ, ਉੱਥੇ ਇਹ ਘੱਟ ਖਰਚੇ 'ਤੇ ਇਸ ਦਾ ਅਸਰ ਹੋ ਰਿਹਾ ਹੈ ਅਤੇ ਰਸਾਇਣਾਂ ਤੋਂ ਪਿੱਛਾ ਛੁੱਟ ਰਿਹਾ ਹੈ। ਇਸ ਲਈ ਇੱਕ MOU sign ਕੀਤਾ ਗਿਆ, ਜੋ ਕਿ ICAR ਨਾਲ ਹੋਇਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਪੂਰਨ ਐਗਰੀਵੈਂਚਰ ਤੋਂ ਸ਼੍ਰੀ ਸੰਜੀਵ ਨਾਗਪਾਲ ਜੀ ਨੇ ਦੱਸਿਆ ਵੀ ਇਹ ਕਿਉਂ ਸਾਈਨ ਕੀਤਾ ਗਿਆ ਹੈ ਅਤੇ ਇਸ ਦਾ ਕੀ ਮੰਤਵ ਹੈ ਅਤੇ ਇਸ ਦਾ ਕਿਸ ਤਰ੍ਹਾਂ ਦੇ ਨਤੀਜੇ ਆਉਣਗੇ, ਇਸ ਬਾਰੇ ਜਾਣਕਾਰੀ ਦਿੱਤੀ ਗਈ ਅਤੇ KVK ਤੋਂ ਡਾਕਟਰ ਅਲਾਵਤ ਨੇ ਇਸ ਬਾਰੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
जो सबने कहा कि जैसे ऑर्गेनिक कार्बन जो कम हो रहा है हमारा, तो उसमें अवेलेबिलिटी का फ़र्क पड़ रहा है। अगर वो ठीक हो जाएगा तो हम ज़मीन में तो हमारे को अवेलेबल हो जाएगा। अभी फास्फोरस, पोटाश पड़े रहते हैं, देख टेस्टिंग में लगते हैं कि आ रहे हैं, पर हमारे को प्लांट को अवेलेबल नहीं होंगे तो कैसे दिक्कत आती है। तो अगर हम इन सबको यूज़ करके और बेटर रिजल्ट किसान को दिखाएंगे तो किसान का फ़ायदा होगा, एक रेजिड्यू कम होगा। सबसे बड़ी दिक्कत है जो रेजिड्यू की, जो हमारा इंटरनेशनल मार्केट है ना, उसमें अगर हम कुछ नहीं बेच पाएंगे तो हमारा रेट नहीं मिल पाएगा किसान को। मेन हमारा यही ध्येय है कि आप इंटरनेशनल मार्केट में जाना है तो आपको रेजिड्यू फ्री सामान देना पड़ेगा। उसके देने के लिए हमें ये करना होगा कि हम इसको लगा के, इससे यूज़ करके, फर्मेंटेड ऑर्गेनिक मैन्योर है, फर्मेंटेड लिक्विड मैन्योर है, इनको यूज़ करके आगे देखें, क्योंकि आजकल पशु भी कम हो रहे हैं, तो आप इतना आप वो नहीं उठाते। और दूसरा क्या है, इसकी खासियत क्या आती है, इसका क्विक अवेलेबिलिटी है, और जो FIM डालते हैं वो पार्ट्स में अवेलेबिलिटी आती है, तो इसका ये फ़ायदा ज़्यादा है।
तो इसमें संपूर्ण का किस तरह का रोल है, वो किस तरह का कार्य कर रही है?
देखो, हमारे एरिया में तो सीधा बताएं तो आपको संपूर्ण ही बना रही है फर्मेंटेड ऑर्गेनिक मैन्योर। वैसे तो मेनली चीज़ है जो सी वो उनका अच्छा है, और जैसे हम एक साल से लगातार उनके वहाँ पे हम जाते भी हैं, ट्रेनिंग भी देते हैं और अवेयरनेस भी कर रहे हैं। इसके लिए गवर्नमेंट भी लगी हुई है अवेयर करने के लिए, क्योंकि मेनली क्या है, हमारे को अपनी जो सॉइल है ना, उसको ठीक करना है। उसका जो भी तरीके हैं वो यही तरीके हैं, इसी से हम करते हैं। जैसे जैसे ये दोनों चीज़ यूज़ करते हैं, गोबर भी और पराली भी, तो दोनों चीज़ ही हमारी है। उसमें मीथेन गैस अगर निकलेगी वो भी हमारे को एनवायरनमेंट को इफेक्ट दे रही है, इधर भी धुआं उठेगा तो भी इफेक्ट देता है। अगर इससे हम ये बना के देंगे तो हमारे का जो प्लांट को अवेलेबिलिटी है वो भी जल्दी हो जाती है, तो इससे हमें फ़ायदा होता है। तो इसमें संपूर्ण एग्रीवेंचर लगातार लगे हुए हैं।
ਜਿੱਥੇ ਤੱਕ ਆਪਾਂ ਅੱਜ ਦੇ ਵਰਕਸ਼ਾਪ ਦੀ ਜੇਕਰ ਗੱਲ ਕਰੀਏ ਆਪਾਂ, ਤਾਂ ਜਿਹੜਾ ਆਰਗੈਨਿਕ ਫਰਮੈਂਟਡ ਜਿਹੜੀ ਮੈਨਿਓਰ ਹੈ ਜਿਹੜੇ, ਉਹਦੇ ਬਾਰੇ ਆਪਾਂ ਬੜਾ ਵਿਸਤਾਰ ਨਾਲ ਜਿਹੜੇ ਚੀਫ ਸਾਹਿਬ ਵੀ ਸੀ, ਬਾਕੀ ਅਲਾਈਡ ਡਿਪਾਰਟਮੈਂਟ ਸੀ ਵੀ, ਉਹਨਾਂ ਦੇ ਡਾਕਟਰ ਜਿਹੜੇ ਆਪਣੇ ਐਮਡੀ ਸਾਹਿਬ ਨਾਗਪਾਲ ਜੀ ਵੀ ਹੈਗੇ, ਵੀ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਵੇਂ ਆਪਣੇ ਜ਼ਮੀਨਾਂ ਦੇ ਵਿੱਚ ਜਿਹੜਾ ਆਰਗੈਨਿਕ ਮੈਟਰ ਜਿਹੜਾ ਬੜਾ ਰਿਡਿਊਸ ਹੋ ਰਿਹਾ ਹੈ ਜਿਹੜਾ, ਉਹਦੇ ਤੇ ਕੁਝ ਚਾਨਣਾ ਪਾਇਆ ਗਿਆ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਆਪਾਂ ਇਨਕਰੀਜ਼ ਕਰ ਸਕਦੇ ਹਾਂ, ਕਿਉਂਕਿ FIM ਹੈ ਜਾਂ ਰੂੜੀ ਦੀ ਖਾਦ ਹੈ, ਆਪਾਂ ਨੂੰ ਅਵੇਲੇਬਿਲਟੀ ਨਹੀਂ ਹੋ ਪਾਉਂਦੀ। ਲਗਭਗ ਜਿਹੜਾ 37,000 ਹੈਕਟਰ ਜਿਹੜਾ ਹੈ ਬਾਗਾਂ ਦਾ ਏਰੀਆ ਜਿਹੜਾ ਹੈਗਾ, ਉਹਦੇ ਵਿੱਚ ਕੰਟੀਨਿਊ ਜਿਹੜੀ ਹੈ ਬਾਗਾਂ ਦੀ ਉਤਪਾਦਕਤਾ ਨੂੰ ਬਰਕਰਾਰ ਰੱਖਣ ਵਾਸਤੇ ਜਿਹੜੇ ਆਪਣੇ FIM ਹੈ, ਰੂੜੀ ਦੀ ਖਾਦ ਹੈ ਜਾਂ ਇਸ ਤਰ੍ਹਾਂ ਦੇ ਆਰਗੈਨਿਕ ਫਾਰਮਿੰਗ ਮੈਨਿਓਰ ਜਿਹੜੀ OFM ਜਿਹੜੀ ਹੈਗੀਆਂ, ਇਹਨਾਂ ਦੀ ਹੁਣ ਉਹ ਟਾਈਮ ਦੀ ਲੋੜ ਹੈਗੀ ਜਿਹੜੀ ਆਪਾਂ ਨੂੰ ਵੀ ਆਪਾਂ ਉਹਦਾ ਸਬਸਟੀਟਿਊਟ ਦੇਖ ਕੇ ਰੂੜੀ ਦੀ ਖਾਦ ਨੂੰ ਆਪਾਂ ਵਿੱਚ ਵਰਤੋਂ ਦੀ ਜ਼ਰੂਰਤ ਜਾਈਏ ਆਪਾਂ, ਤਾਂ ਜੋ ਜਿਹੜਾ ਬਾਗਾਂ ਦਾ ਜਿਹੜਾ ਉਤਪਾਦਕਤਾ ਸਤਰ ਆਪਾਂ ਬਰਕਰਾਰ ਰੱਖ ਸਕੀਏ।
Thank you sir. ਤੁਹਾਡਾ ICAR ਨਾਲ ਇੱਕ MOU ਹੋਇਆ ਸੀ, ਉਹ ਕੀ MOU ਸੀ ਤੇ ਉਹਦਾ ਕੀ ਮੰਤਵ ਹੈ?
ਉਹਦਾ ਇਹੀ ਜੋ ਅਸੀਂ MOU ਕੀਤਾ, ਉਹ ਜਿਹੜਾ ਸਿਫਿਟ ਦੇ ਆਪਣੇ ਖੇਤ ਦੇ ਵਿੱਚ ਇੱਕ ਟਰਾਇਲ ਕੀਤੇ ਗਏ ਨੇ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਵੀ ਇੱਥੇ ਯੂਰੀਆ ਅੱਧਾ ਕਰਤਾ, ਤਾਂ ਸਾਡੇ ਕੋਲ ਇਹਦਾ ਕੋਈ ਕੰਕਰੀਟ ਡਾਟਾ ਨਹੀਂ ਹੈਗਾ ਵੀ ਕਿੰਨੀ ਘਟਾ ਸਕਦੇ ਹਾਂ ਔਰ ਉਹਦੇ ਨਾਲ ਕਿੰਨਾ ਯੀਲਡ ਦਾ ਔਰ ਕਿਸ ਤਰ੍ਹਾਂ ਇਹਦਾ ਅੱਗੇ ਚੱਲੇਗਾ। ਤਾਂ ਇਸ MOU ਦੇ ਤਹਿਤ ਅਸੀਂ ਉੱਥੇ ਇਹ ਟਰਾਇਲ ਲਗਾਇਆ, ਜਿੱਥੇ ਕਿ ਇੱਕ ਜਗ੍ਹਾ ਸਿਰਫ ਕੈਮੀਕਲ ਵਰਤਿਆ, ਇੱਕ ਜਗ੍ਹਾ ਪੂਰਾ ਕੈਮੀਕਲ ਤੇ ਨਾਲ FOM ਤੇ ਇਹ ਸਾਰੇ ਉਤਪਾਦਨ ਵਰਤੇ ਨੇ। ਫਿਰ 75% ਕੈਮੀਕਲ, ਇੱਕ ਜਗ੍ਹਾ 50% ਕੈਮੀਕਲ। ਇਹ ਜਦੋਂ ਇਹ ਡਾਟਾ ਸਾਡੇ ਸਾਹਮਣੇ ਆ ਜਾਏਗਾ ਤਾਂ ਅਸੀਂ ਫਾਰਮਰਸ ਨੂੰ ਇੱਕ ਅਥੈਂਟਿਕ ਡਾਟਾ ਦੇ ਪਾਵਾਂਗੇ ਵੀ ਅਗਰ ਤੁਸੀਂ ਇਹਨੂੰ ਵਰਤਦੇ ਹੋ ਤਾਂ ਆਹ ਰਿਜ਼ਲਟ ਆਏਗਾ, ਆਹ ਵਰਤਦੇ ਹੋ ਤਾਂ ਆਹ ਰਿਜ਼ਲਟ ਆਏਗਾ। ਔਰ ਇਹੀ ਰਿਪੋਰਟ ਸੈਂਟਰਲ ਗਵਰਨਮੈਂਟ ਵਿੱਚ ਵੀ ਭੇਜੀ ਜਾਏਗੀ ਤਾਂ ਕਿ ਆਉਣ ਵਾਲੀ ਇਸ ਟਾਈਮ ਵਿੱਚ ਪਾਲਿਸੀ ਉਸ ਹਿਸਾਬ ਨਾਲ ਬਣਾਈ ਜਾ ਸਕੇ।
ਉਸ ਨਾਲ ਜਿਵੇਂ ਆਪਾਂ ਪਿਛਲੇ ਦਿਨੀ ਵਿਦੇਸ਼ਾਂ ਵਿੱਚ ਜਿਹੜੀ ਭਾਰਤ ਦੀ ਜਿਹੜੀ ਫਸਲ ਰੋਕੀ ਗਈ ਸੀ ਤੇ ਦੇਸ਼ ਵਿੱਚ ਵੀ ਕਈ ਥਾਂ ਤੋਂ ਰੋਕੀ ਗਈ ਸੀ, ਉਹਦਾ ਕੀ ਫਰਕ ਲੱਗੂਗਾ ਜੀ?
ਉਹਦਾ ਦੇਖੋ, ਇਹੀ ਚੀਜ਼ ਹੈ ਆਪਣੇ ਜਿਹੜੇ ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਵੀ ਆਪਣੇ ਜਿਹੜਾ ਰੈਜ਼ੀਡਿਊ ਹੈ ਕੈਮੀਕਲ ਦਾ, ਉਹ ਬਹੁਤ ਜ਼ਿਆਦਾ ਆ ਰਿਹਾ। ਦੂਸਰਾ ਹੈਵੀ ਮੈਟਲ ਕੰਟੈਮੀਨੇਸ਼ਨ ਹੈ। ਜਿਵੇਂ ਆਪਾਂ ਜ਼ਿਆਦਾ ਯੂਰੀਆ ਪਾ ਰਹੇ ਹਾਂ ਤਾਂ ਯੂਰੀਆ ਦੇ ਵਿੱਚ ਲੈਡ ਜਾਂ ਦੂਸਰੇ ਐਲੀਮੈਂਟਸ ਵੀ ਹੈਗੇ ਨੇ। ਉਸੇ ਤਰ੍ਹਾਂ ਅੱਜ ਕੱਲ੍ਹ ਜਿਹੜੇ ਆਪਾਂ ਗੋਬਰ ਹੈ, ਉਹਦੇ ਜਿਹੜਾ ਕੈਟਲ ਫੀਡ ਆਪਾਂ ਵਰਤ ਰਹੇ ਹਾਂ, ਉਹਦੇ ਵਿੱਚ ਸਿਲੇਨੀਅਮ ਜਿਹੜੀ ਫੀਡ ਆ ਰਹੀ ਹੈ ਦੁੱਧ ਵਧਾਉਣ ਵਾਸਤੇ, ਲੋਕੀ ਰੋਜ਼ ਟੀਵੀ ਤੇ ਦੇਖਦੇ ਹੋਗੇ, ਉਹਦੇ 'ਚ ਉਹਨਾਂ ਨੇ ਸਿਲੇਨੀਅਮ ਪਾਇਆ। ਉਹ ਸਿਲੇਨੀਅਮ ਤੁਹਾਡੇ ਗੋਬਰ ਵਿੱਚ ਆ ਰਿਹਾ। ਉਹ ਜਿੱਥੇ ਕੰਸਨਟ੍ਰੇਸ਼ਨ ਸਿਲੇਨੀਅਮ ਦੀ ਵੱਧ ਗਈ, ਥੋੜੀ ਮਾਤਰਾ ਵਿੱਚ ਜ਼ਰੂਰੀ ਵੀ ਹੈ ਸਿਲੇਨੀਅਮ, ਇਹ ਨਹੀਂ ਵੀ ਮੈਂ ਕਹਿੰਦਾ ਵੀ ਬਿਲਕੁਲ ਨਹੀਂ ਹੋਣਾ ਚਾਹੀਦਾ ਜ਼ਮੀਨ 'ਚ। ਇਹ ਪੁਆਇੰਟ 75 ਤੋਂ ਥੱਲੇ ਥੱਲੇ ਹੋਏਗਾ ਤਾਂ ਇਹ ਫਾਇਦਾ ਕਰਦਾ। ਜਦੋਂ ਇਹ ਜ਼ਿਆਦਾ ਵੱਧ ਜਾਂਦਾ ਹੈ ਤਾਂ ਫਸਲ ਨੂੰ ਵੀ ਨੁਕਸਾਨ ਕਰਦਾ। ਔਰ ਥੋੜ੍ਹੇ ਦਿਨ ਪਹਿਲੇ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ ਵੀ ਪੰਜਾਬ ਦੀ ਗਈ ਕਣਕ ਨਾਲ ਮਹਾਰਾਸ਼ਟਰ ਦੇ ਵਿੱਚ ਬਹੁਤ ਪਿੰਡਾਂ 'ਚ ਲੋਕ ਬਿਮਾਰ ਹੋ ਗਏ। ਉਹ ਹਾਈ ਸਿਲੇਨੀਅਮ ਕੰਸੈਂਟ੍ਰੇਸ਼ਨ ਨਾਲ ਹੋਇਆ। ਤਾਂ ਆਪਣੀ ਜਿੰਨੀ ਪੋਲਟਰੀ ਫੀਡ ਹੈ ਜਾਂ ਕੈਟਲ ਫੀਡ ਹੈ, ਉਹਦੇ ਵਿੱਚ ਉਹਨੇ ਸਿਲੇਨੀਅਮ ਦਾ ਵਰਤੋਂ ਹੋਣ ਕਰਕੇ ਉਹ ਆਪਣੀਆਂ ਫਸਲਾਂ ਨੂੰ ਵੀ ਨੁਕਸਾਨ ਕਰਦਾ। ਲੇਕਿਨ ਅਸੀਂ ਜਿਵੇਂ ਕਰਨੇ ਆ ਵੀ 80% ਪਰਾਲੀ ਤੇ 20% ਗੋਬਰ, ਤਾਂ ਉਹ ਡਾਇਲਿਊਟ ਹੋ ਕੇ ਵਿਦਇਨ ਰੇਂਜ ਆ ਜਾਂਦਾ। ਤਾਂ ਇਹਦੇ ਵਿੱਚ ਇਹਦਾ ਫਾਇਦਾ ਜ਼ਿਆਦਾ ਹੁੰਦਾ, ਨੁਕਸਾਨ ਬਿਲਕੁਲ ਨਹੀਂ ਹੁੰਦਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।